ਪੰਜਾਬ ਦੇ ਕਿਸਾਨਾਂ ਤੇ ਪਹਿਲਾਂ ਚਿੱਟੀ ਮੱਖੀ ਦਾ ਹਮਲਾ ਹੋਇਆ, ਅੱਜ ਕੱਲ੍ਹ ਨੀਲੀ ਮੱਖੀ ਦਾ ਹਮਲਾ ਹੋ ਰਿਹਾ। ਇਹ ਗੱਲ ਕਾਂਗਰਸ ਪਾਰਟੀ ਕਹਿ ਰਹੀ ਹੈ, ਇਹ ਗੱਲ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸੁਨੀਲ ਕੁਮਾਰ Jakhar ਕਹਿ ਰਹੇ ਨੇ, ਸਾਡੇ ਨਾਲ ਨੇ। Jakhar ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਨਵੇਂ ਤਰ੍ਹਾਂ ਦੀ ਕਰਪਸ਼ਨ ਫਿਰ ਸਾਹਮਣੇ ਆ ਰਹੀ ਹੈ, ਕੀ ਹੈ ਮਾਮਲਾ?
ਕਰਪਸ਼ਨ ਦਾ ਤਰੀਕਾ ਤਾਂ ਪੁਰਾਣਾ ਹੀ ਹੈ, ਨਾ ਬਦਲਿਆ ਗਿਆ, ਕਿਉਂਕਿ ਮੈਂ ਜਦੋਂ ਕਿਸਾਨ ਜਿਹੜਾ ਨਰਮੇ ਦਾ ਕਿਸਾਨ ਪੰਜਾਬ ਦਾ ਚਿੱਟੀ ਮੱਖੀ ਕਰਕੇ ਨਹੀਂ ਉਜੜਿਆ, ਉਹ ਨੀਲੀ ਮੱਖੀ ਜੋ ਕਿ ਅਕਾਲੀ ਸਰਕਾਰ ਦੀ ਕਰਪਸ਼ਨ, ਇਹਨਾਂ ਦੀ ਜਿਹੜੀ ਲਾਲਚ ਹੈ, ਰੁਪਈਆਂ ਦੀ ਭੁੱਖ ਹੈ, ਉਹਨੂੰ ਲੈ ਕੇ ਪੰਜਾਬ ਦੇ ਕਿਸਾਨ ਨੂੰ ਆਤਮ ਹੱਤਿਆ ਵਾਸਤੇ ਮਜਬੂਰ ਕੀਤਾ ਜਾ ਰਿਹਾ ਹੈ। ਨਕਲੀ ਦਵਾਈਆਂ ਦੇ ਕੇ ਕਿਸਾਨ ਦਾ ਪਹਿਲਾਂ ਤਾਂ ਖਰਚਾ ਕਰਵਾਉਂਦੇ ਹੈ, ਫਿਰ ਕਿਉਂਕਿ ਨਕਲੀ ਦਵਾਈਆਂ ਦਾ ਅਸਰ ਨਹੀਂ ਹੁੰਦਾ, ਉਹਦਾ ਨਰਮਾ ਨਰਮੇ ਦੀ ਫਸਲ ਖਰਾਬ ਹੋ ਗਈ, ਜੋ ਕਿ ਇੱਕਮਾਤਰ ਕੈਸ਼ ਕ੍ਰੌਪ ਸੀ ਜਿਹਦੇ ਨਾਲ ਉਹਨੇ ਬੱਚੇ ਵੀ ਪਾਲਣੇ, ਆਪਣਾ ਢਿੱਡ ਵੀ ਪਾਲਣਾ, ਬੇਟੀਆਂ ਦੀ ਸ਼ਾਦੀਆਂ ਵੀ ਕਰਨੀਆਂ। ਜਦੋਂ ਉਹ ਫਸਲ ਪਿਛਲੀ ਵਾਰ ਉਜੜ ਗਈ, ਉਹਦੇ ਬਾਅਦ ਕੰਜ਼ੈਕਟਿਵ ਅਗਰ ਦੂਜੇ ਸਾਲ ਵੀ ਅਗਰ ਫਸਲ ਦਾ ਹਾਲ ਇਹੀ ਹੋਇਆ, ਤੇ ਮੈਂ ਸਮਝਦਾ ਵੀ ਪੰਜਾਬ ਦੇ ਕਿਸਾਨ ਦੀ ਆਤਮ ਹੱਤਿਆ ਦੀ ਅਬੈਟਮੈਂਟ ਟੂ ਸੁਸਾਈਡ ਦਾ ਪਰਚਾ ਡਾਇਰੈਕਟ ਪੰਜਾਬ ਸਰਕਾਰ ਅਕਾਲੀ ਪਾਰਟੀ ਦੇ ਉੱਤੇ ਬਣੂਗਾ।
ਇਹ ਜੋ ਇਲਜ਼ਾਮ ਤੁਸੀਂ ਲਗਾ ਰਹੇ ਹੋ, ਇਹਦਾ ਕੀ, ਕਿਸ ਬਿਹਾਫ ਤੇ ਲਗਾ ਰਹੇ ਹੋ?
ਪਿਛਲੀ ਵਾਰੀ ਪਿਛਲੇ ਸਾਲ ਜਦੋਂ ਮਸਲਾ ਹੋਇਆ, ਉਦੋਂ ਡਾਇਰੈਕਟਰ ਐਗਰੀਕਲਚਰ ਮੰਗਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਨੌਂ ਮਹੀਨੇ ਹੋ ਗਏ ਉਸ ਮਸਲੇ ਦੇ ਨੂੰ ਲੈ ਕੇ, ਜਦੋਂ ਬਿਆਲੀ ਕਰੋੜ ਰੁਪਏ ਦੀ ਨਕਲੀ ਦਵਾਈ ਖਰੀਦ ਕੇ ਪੰਜਾਬ ਦੇ ਕਿਸਾਨਾਂ ਨੂੰ ਵੇਚੀ ਗਈ, ਕਿਸਾਨ ਉੱਜੜ ਗਿਆ, ਪਰ ਮੰਗਲ ਸਿੰਘ ਦਾ ਉਸ ਕੇਸ ਦੇ ਅੰਦਰ ਚਲਾਨ ਵੀ ਪੇਸ਼ ਨਹੀਂ ਹੋਇਆ। ਉਸ ਤੋਂ ਬੇਖੌਫ ਹੋ ਕੇ, ਬੇਡਰ ਹੋ ਕੇ, ਨਿਡਰ ਹੋ ਕੇ ਕੱਲ ਰਾਤ ਨੂੰ joint director agriculture mister Kandhari Punjab ਸਰਕਾਰ ਦੇ ਨਕਲੀ ਦਵਾਈਆਂ ਵਾਲੇ ਡੀਲਰਾਂ ਤੋਂ ਪੈਸੇ ਲੈਂਦੇ ਹੋਏ, ਰਿਸ਼ਵਤ ਲੈਂਦੇ ਹੋਏ ਫੜੇ ਗਏ। ਉਸ ਤੋਂ ਵੀ ਵੱਡੀ ਗੱਲ ਹੈ ਵੀ ਫੜੇ ਕਿੱਥੇ ਗਏ? ਸਰਕਾਰ ਦੇ ਧੁਰੇ ਦੇ ਉੱਤੇ ਬਠਿੰਡੇ ਸ਼ਹਿਰ ਦੇ ਅੰਦਰ, ਜੋ ਕਿ ਖੁਦ ਚੀਫ ਮਿਨਿਸਟਰ ਸਾਹਿਬ ਦਾ, ਡਿਪਟੀ ਸੀਐਮ ਸਾਹਿਬ ਦਾ ਆਪਣਾ ਹੋਮ ਡਿਸਟ੍ਰਿਕਟ ਹੈ, ਜਿੱਥੇ ਸਾਰੇ ਪੰਜਾਬ ਦਾ ਪੋਲਿਟਿਕਸ ਉੱਥੋਂ ਚੱਲਦੀ ਹੈ, ਉੱਥੇ ਇੱਕ ਜੁਆਇੰਟ ਡਾਇਰੈਕਟਰ ਦੀ ਹਿੰਮਤ ਨਹੀਂ ਸੀ ਪੈ ਸਕਦੀ ਜੇ ਉਹਨਾਂ ਦੇ ਉੱਤੇ ਪੋਲੀਟੀਕਲ ਪੈਟਰਨੇਜ ਨਾ ਹੁੰਦੀ। ਉੱਥੇ ਜਾ ਕੇ ਜਦੋਂ ਨਕਲੀ ਦਵਾਈਆਂ ਵਾਲਿਆਂ ਨੂੰ ਪ੍ਰੋਤਸਾਹਿਤ ਕਰ ਰਹੇ ਹੈ, ਤੇ ਮੈਂ ਸਮਝਦਾ ਵੀ ਇਹਦੇ ਬਾਅਦ ਇਲਜ਼ਾਮ ਲੱਗਣ ਵਾਲੀ ਗੱਲ ਕੋਈ ਨਹੀਂ ਰਹਿ ਜਾਂਦੀ। ਆਹ ਪ੍ਰੂਵ ਕਰਨਾ ਹੁਣ ਬਾਕੀ ਹੈ। ਤੇ ਸਾਨੂੰ ਆਹ ਵੀ ਸ਼ੱਕ ਹੈ, ਕਿਉਂਕਿ ਜਿਸ ਪੰਜਾਬ ਪੁਲਿਸ ਨੇ ਮੰਗਲ ਸਿੰਘ ਦੇ ਚਲਾਨ ਪੇਸ਼ ਨਹੀਂ ਕਰਨ ਹਿੰਮਤ ਨਹੀਂ ਕਰ ਸਕੇ, ਉਹ ਹੁਣ ਜੁਆਇੰਟ ਡਾਇਰੈਕਟਰ ਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਕਰਨਗੇ ਤੇ ਇਹਨੂੰ ਫੇਰ ਵੀ ਕੋਈ ਕਲੀਨ ਚਿੱਟ ਦੇ ਕੇ ਛੱਡਤਾ ਜਾਊਗਾ।
ਤੁਹਾਡੀ ਡਿਮਾਂਡ ਕੀ ਹੈ?
ਸਾਡੀ ਮੰਗ ਹੈ ਵੀ ਇਹ ਸਾਰੇ ਮਸਲੇ ਦੀ, ਨਾ ਸਿਰਫ ਇਸ ਜੁਆਇੰਟ ਡਾਇਰੈਕਟਰ ਦੀ, ਬਲਕਿ ਪਿਛਲੇ ਸਾਲ ਜਿਹੜਾ ਮੰਗਲ ਸਿੰਘ ਵਾਲਾ ਕੇਸ ਹੋਇਆ, ਓਬਰੋਨ ਦਾ ਕੇਸ ਹੋਇਆ ਬਿਆਲੀ ਕਰੋੜ ਦਾ, ਉਹਦੀ ਵੀ ਜਾਂਚ ਜਿਹੜੀ ਹੈ ਸੀਬੀਆਈ ਨੂੰ ਦਿੱਤੀ ਜਾਵੇ। ਤੇ ਸੀਬੀਆਈ ਦੀ ਰੈਪੂਟੇਸ਼ਨ ਨੂੰ ਦੇਖਦੇ ਹੋਏ ਤੇ ਇਸ ਮਸਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ, ਕਿਉਂਕਿ ਤਿੰਨ ਲੱਖ ਤੋਂ ਜ਼ਿਆਦਾ ਕਿਸਾਨੀ ਦੇ ਪਰਿਵਾਰ ਨਰਮੇ ਵਾਲੇ ਇਹਦੇ ਨਾਲ ਪ੍ਰਭਾਵਿਤ ਸੀਗੇ, ਇੱਕ ਸਿਟਿੰਗ ਜੱਜ ਦੀ ਦੇਖ ਰੇਖ 'ਚ ਆ ਇਨਕੁਆਇਰੀ ਸੀਬੀਆਈ ਕਰੇ।
ਸਨ ਸੁਨੀਲ ਕੁਮਾਰ Jakhar, ਜਿਨ੍ਹਾਂ ਦਾ ਕਹਿਣਾ ਕਿ ਇਸ ਮਸਲੇ ਦੀ ਜਾਂਚ ਜੋ ਪਿਛਲੇ ਸਮੇਂ ਦਵਾਈਆਂ ਦੇ ਅੰਦਰ ਘਪਲਾ ਹੋਇਆ, ਪਿਛਲੇ ਸਮੇਂ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਜੋ ਹੁਣ ਨਵੀਆਂ ਆ ਰਹੀਆਂ, ਇਹਨਾਂ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਆ ਔਰ ਸਿਟਿੰਗ ਜੱਜ ਦੀ ਦੇਖ ਰੇਖ 'ਚ ਹੋਣੀ ਚਾਹੀਦੀ ਆ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।